ਮੁਲਾਜ਼ਮ ਮਸਲੇ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੁਲਾਜ਼ਮ ਮਸਲੇ ਦੇ ਵਿੱਚ ਗੱਲ ਕਰਦੇ ਹਾਂ ਕੇਂਦਰ ਸਰਕਾਰ ਦੇ ਮੁਲਾਜ਼ਮ ਦੇ ਪੈਨਸ਼ਨਾਂ ਨਾਲ ਜੁੜੀ ਵੱਡੀ ਅਪਡੇਟ ਕਿ ਭਲਕੇ ਹੋਈ ਕੇਂਦਰੀ ਕੈਬਨਿਟ ਮੀਟਿੰਗ ਦੇ ਵਿੱਚ ਆ ਜਿਹੜਾ ਮੁਲਾਜ਼ਮਾਂ ਦੇ ਲਈ ਅਤੇ ਪੈਨਸ਼ਨਾਂ ਦੇ ਲਈ ਇੱਕ ਅਹਿਮ ਫੈਸਲਾ ਜਿਹੜਾ ਕੇਂਦਰ ਸਰਕਾਰ ਵੱਲੋਂ ਲਿਆ ਗਿਆ। ਇਸ ਵੇਲੇ ਜਿਹੜੇ ਕੇਂਦਰੀ ਮੁਲਾਜ਼ਮ ਨੇਗੇ ਉਹ 53% DA ਜਿਹੜਾ ਲੈ ਰਹੇ ਨੇ ਅਤੇ ਮੀਟਿੰਗ ਦੇ ਵਿੱਚ ਉਹਨਾਂ ਨੂੰ 2% ਵਾਧਾ ਗਾ ਜਿਹੜਾ ਉਹ ਕਰਨ ਦਾ ਗਾ ਫੈਸਲਾ ਗਾ ਜਿਹੜਾ ਉਹ ਲਿਆ ਗਿਆ ਗਾ। ਇਹ ਫੈਸਲਾ ਜਿਹੜਾ 1 ਜਨਵਰੀ 2025 ਤੋਂ ਆ ਜਿਹੜਾ ਲਾਗੂ ਹੋਵੇਗਾ ਅਤੇ ਆਉਣ ਵਾਲੀ ਜਿਹੜੀ ਅਪ੍ਰੈਲ ਮਹੀਨੇ ਦੀ ਤਨਖਾਹ ਹੋਵੇਗੀ ਤਾਂ ਉਸ ਦੇ ਵਿੱਚ ਇਹਨਾਂ 3 ਮਹੀਨਿਆਂ ਦਾ ਏਰੀਅਰ ਸਮੇਤ ਅਪ੍ਰੈਲ ਦਾ ਤਾਂ ਇਹ ਉਸ ਦੇ ਵਿੱਚ ਮਿਲਣਯੋਗ ਹੋਵੇਗਾ। ਹੁਣ ਜਿਹੜੇ ਕੇਂਦਰੀ ਮੁਲਾਜ਼ਮ ਨੇਗੇ ਉਹ 55% DA ਦੇ ਹਿਸਾਬ ਨਾਲ ਜਿਹੜੀ ਆਪਣੀ ਤਨਖਾਹ ਉਹ ਕਲੇਮ ਕਰਨਗੇ। ਇੱਥੇ ਜੀ ਇਸ ਦੇ ਨਾਲ ਹੀ ਗੱਲ ਕਰ ਲਈਏ ਜੇ ਪੰਜਾਬ ਦੇ ਮੁਲਾਜ਼ਮਾਂ ਨੂੰ ਹੁਣ ਇਸ ਵਕਤ ਆ ਜਿਹੜਾ ਉਹ 42% DA ਜਿਹੜਾ ਉਹ ਮਿਲ ਰਿਹਾ। ਉਹ ਕੇਂਦਰ ਸਰਕਾਰ ਦੇ ਮੁਲਾਜ਼ਮ ਅਤੇ ਪੈਨਸ਼ਨਾਂ ਦੇ ਨਾਲੋਂ ਆ ਜਿਹੜਾ ਇਸ ਸਮੇਂ 13% DA ਤੋਂ ਜਿਹੜਾ ਫਾਡੀ ਨੇਗੇ ਜਿਹੜੇ ਇਸ ਸਮੇਂ ਉਹ ਚੱਲ ਰਹੇ ਨੇ ਅਤੇ ਪੰਜਾਬ ਦੇ ਮੁਲਾਜ਼ਮ ਲਗਾਤਾਰ ਸਰਕਾਰ ਤੋਂ ਜਿਹੜੀ ਮੰਗ ਨੇ ਕਰਦੇ ਆ ਰਹੇ ਨੇ ਕਿ ਸਾਡਾ DA ਹੈਗਾ ਜਿਹੜਾ ਲਗਾਤਾਰ ਨਾਲ ਦੀ ਨਾਲ ਜਦੋਂ ਕੇਂਦਰ ਸਰਕਾਰ ਵੱਲੋਂ ਐਲਾਨ ਕੀਤਾ ਜਾਂਦਾ ਤਾਂ ਉਹ ਦਿੱਤਾ ਜਾਵੇ। ਬੇਸ਼ੱਕ ਸਰਕਾਰ ਨੇ ਜਿਹੜੀਆਂ ਪਿਛਲੀਆਂ ਕੁਝ ਕਿਸ਼ਤਾਂ ਦਿੱਤੀਆਂ, ਪਰ ਉਸ ਦੇ ਨਾਲ ਆ ਜਿਹੜਾ ਉਸ ਦਾ ਕਾਫੀ ਬਕਾਇਆ ਗਾ। ਜਦੋਂ ਪਛੜ ਕੇ ਕਿਸ਼ਤਾਂ ਆਉਂਦੀਆਂ ਨੇ ਤਾਂ ਉਹਦਾ ਜਿਹੜਾ ਏਰੀਆ ਹੈਗਾ ਕਾਫੀ ਪੈਂਡਿੰਗ ਰਹਿ ਜਾਂਦਾ, ਜਿਸ ਦੇ ਨਾਲ ਮੁਲਾਜ਼ਮ ਅਤੇ ਪੈਨਸ਼ਨਰ ਕਾਫੀ ਇਸ ਤੋਂ ਆ ਜਿਹੜਾ ਆਪਣੇ ਆਪ ਨੂੰ ਬੇਚੈਨ ਆ ਜਿਹੜੇ ਉਹ ਪਾਉਂਦੇ ਨੇ, ਕਿਉਂਕਿ ਇਸ ਸਮੇਂ ਵੀ ਆ ਜਿਹੜਾ ਕੇਂਦਰੀ ਮੁਲਾਜ਼ਮ ਅਤੇ ਪੈਨਸ਼ਨ ਨੇ ਜਿਹੜੇ ਉਹ 55% DA ਦੇ ਉੱਤੇ ਆ ਜਿਹੜੇ ਪਹੁੰਚ ਚੁੱਕੇ ਨੇ ਅਤੇ ਪੰਜਾਬ ਦੇ ਮੁਲਾਜ਼ਮ ਉਹ 142, ਸੋਰੀ, 42% DA ਦੇ ਉੱਤੇ ਜਿਹੜੇ ਕੰਮ ਕਰ ਰਹੇ ਨੇ। ਸੋ ਪਹਿਲਾਂ ਤਾਂ ਉਹ 13% ਇਸ ਸਮੇਂ ਦੇ ਉੱਤੇ ਘਾਟੇ 'ਤੇ ਚੱਲ ਰਹੇ ਨੇ ਅਤੇ ਇਸ ਤੋਂ ਅੱਗੇ ਜਦੋਂ ਉਹਨਾਂ ਨੂੰ ਕਿਸ਼ਤਾਂ ਮਿਲਣੀਆਂ ਨੇ ਤਾਂ ਉਹ ਕਰੰਟ ਡੇਟ ਤੋਂ ਨੇ ਜਿਹੜੀਆਂ ਕਿਸ਼ਤਾਂ ਦਿੱਤੀਆਂ ਜਾਂਦੀਆਂ ਨੇ ਅਤੇ ਉਹਦਾ ਜਿਹੜਾ ਪਿਛਲਾ ਏਰੀਅਰ ਆ ਕਾਫੀ ਬਣ ਜਾਂਦਾ। ਇਸ ਤਰ੍ਹਾਂ ਮੁਲਾਜ਼ਮ ਨੇ ਜਿਹੜੇ ਲਗਾਤਾਰ ਮੰਗ ਕਰਦੇ ਨੇ ਕਿ ਸਾਨੂੰ ਤੁਰੰਤ ਸਮੇਂ ਤੋਂ ਆ ਜਿਹੜਾ ਕੇਂਦਰ ਦੇ ਨਾਲ ਹੀ ਹੈ ਜਿਹੜਾ ਉਹ DA ਹੈਗਾ ਜਿਹੜਾ ਜਾਰੀ ਕੀਤਾ ਜਾਵੇ। ਸੋ ਪੰਜਾਬ ਸਰਕਾਰ ਬੇਸ਼ੱਕ ਇਸ ਬਜਟ ਸੈਸ਼ਨ ਦੇ ਵਿੱਚ ਉਹਨਾਂ ਨੇ ਆਪਣੇ ਖਜ਼ਾਨੇ ਦੇ ਵਿੱਚ ਕਾਫੀ ਵੱਡਾ ਵਾਧਾ ਹੋਣ ਨੂੰ ਆ ਜਿਹੜਾ ਇਸ ਵਿੱਚ ਦੱਸਿਆ ਗਾ ਕਿ ਕਾਫੀ ਪਰਸੈਂਟੇਜ ਆ ਜਿਹੜੀ ਇਨਕਮ ਆ ਗਈ ਪੰਜਾਬ ਸਰਕਾਰ ਦੀ ਵਧੀ ਆ, ਪਰ ਕਿਤੇ ਨਾ ਕਿਤੇ ਮੁਲਾਜ਼ਮਾਂ ਦੇ ਪੱਖ ਤੋਂ ਆ ਜਿਹੜਾ ਸਰਕਾਰ ਨੇ ਆਪਣਾ ਹੱਥ ਆ ਜਿਹੜਾ ਉਹ ਕੁੱਟਿਆ ਹੋਇਆ, ਚਾਹੇ ਉਹ ਏਰੀਅਰ ਨੂੰ ਲੈ ਕੇ ਹੈਗਾ, ਬੇਸ਼ੱਕ ਉਹਨਾਂ ਨੇ ਕੋਰਟ ਦੇ ਵਿੱਚ ਜਾ ਕੇ ਆ ਕਿਸ਼ਤਾਂ ਦੇ ਵਿੱਚ ਆ ਜਿਹੜਾ ਉਹ 26 ਤੋਂ ਆ ਜਿਹੜਾ ਏਰੀਅਰ ਦੇਣ ਦੀ ਜਿਹੜੀ ਸ਼ੁਰੂਆਤ ਆ ਜਿਹੜੀ ਉਹ ਕਰਨੀ ਆ ਅਤੇ DA ਦੇ ਏਰੀਅਰ ਨੂੰ ਲੈ ਕੇ ਹਜੇ ਉਸ ਦੇ ਉੱਤੇ ਜਿਹੜੀ ਚੁੱਪੀ ਆ ਉਹ ਕਦੋਂ ਅਤੇ ਕਿਵੇਂ ਮਿਲਣਾ ਗਾ ਅਤੇ DA ਦੀਆਂ ਕਿਸ਼ਤਾਂ ਨੇਗੀਆਂ ਜਿਹੜੀਆਂ ਉਹ ਵੀ ਕਾਫੀ ਪਿੱਛੇ ਚੱਲ ਰਹੀਆਂ ਨੇ। ਸੋ ਮੁਲਾਜ਼ਮ ਉਮੀਦ ਕਰਦੇ ਨੇ ਕਿ ਜੇਕਰ ਸਰਕਾਰ ਦਾ ਖਜ਼ਾਨਾ ਗਾ ਜਿਹੜਾ ਉਹ ਭਰਿਆ ਤਾਂ ਮੁਲਾਜ਼ਮਾਂ ਦੇ ਜੇਬਾਂ ਦੇ ਵਿੱਚ ਵੀ ਆ ਉਸ ਦੇ ਵਿੱਚੋਂ ਕੁਝ ਨਾ ਕੁਝ ਪੈਣਾ ਚਾਹੀਦਾ ਅਤੇ ਉਹਨਾਂ ਨੂੰ ਵੀ ਰਾਹਤ ਆ ਜਿਹੜੀ ਉਹ ਮਿਲਣੀ ਚਾਹੀਦੀ ਆ। ਹੁਣ ਦੇਖਦੇ ਹਾਂ ਪੰਜਾਬ ਸਰਕਾਰ ਪੰਜਾਬ ਦੇ ਮੁਲਾਜ਼ਮ ਅਤੇ ਪੈਨਸ਼ਨਰਾਂ ਨੂੰ ਕਦੋਂ DA ਦੇ ਵਿੱਚ ਵਾਧਾ ਕਰਕੇ ਆ ਉਹਨਾਂ ਨੂੰ ਇਸ ਦੀ ਪੇਮੈਂਟ ਆ ਜਿਹੜੀ ਦਿੰਦੀ ਆ। ਤੇ ਇਸ ਪ੍ਰੋਗਰਾਮ ਨਾਲ ਜੁੜਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।